ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਕਾਰ ਕਮੇਟੀ ਆਲ ਇੰਡੀਆ ਵੱਲੋਂ ਸ੍ਰੀ ਅਕਾਲਤਾ ਸਾਹਿਬ ਨੂੰ ਇੱਕ ਮਰਜ਼ਾਦਾ ਮੰਗ ਪੱਤਰ ਦਿੱਤਾ ਹੈ ਕਿਉਂਕਿ ਆਏ ਦਿਨ ਬਹੁਤ ਜ਼ਿਆਦੀਆਂ ਥਾਵਾਂ ਤੇ ਘਟਨਾਵਾਂ ਵਾਪਰ ਰਹੀਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਦਬੀਆਂ ਵਾਲੀਆਂ ਜਿਹੜੀਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ ਉਹਦਾ ਕੋਈ ਕਾਰਨ ਹੈ ਉਹ ਅੱਜ ਅਸੀਂ ਕੁਝ ਗੱਲਾਂ ਲੈ ਕੇ ਕਰਕੇ ਦੇ ਕੇ ਆਇਆ ਨੰਬਰ 1 ਤੇ ਜਿਹੜੇ ਗੁਰੂ ਗ੍ਰੰਥ ਸਾਹਿਬ 'ਤੇ ਪ੍ਰਕਾਸ਼ ਹੋ ਰਹੇ ਨੇ ਰਾਮਸਰ ਉਥੇ ਕੁਝ ਮੋਨੇ ਬੰਦੇ ਕੰਮ ਕਰ ਰਹੇ ਹਨ ਕਿ ਉਥੇ 190 ਜਾਂ 95 ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਜੋ ਜਥੇਦਾਰ ਹਰਪ੍ਰੀਤ ਸਿੰਘ ਜੀ ਅਸੀਂ ਮੀਡੀਆ ਵਿੱਚ ਇੱਕ ਡਿਪੀਰ ਵੇਖੀ ਸੀ ਕਿ ਉਹਨਾਂ ਨੇ ਦੱਸਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੇ ਪਾਵਨ ਪਵਿੱਤਰ ਜਿਹੜੇ ਸ਼ਬਦ ਲਿਖੇ ਜਾਂਦੇ ਹਨ ਉਹ ਇੱਕ ਬਨੇ ਉਹ ਦੂਜੇ ਬਨੇ ਦਿਖਣ ਲੱਗ ਪਏ ਨੇ ਜਿਹਦੇ ਕਰਕੇ ਉਹ ਕਿਤੇ ਪ੍ਰਕਾਸ਼ ਨਹੀਂ ਹੋ ਸਕਦੇ ਉਹਨਾਂ ਨੂੰ ਹੀ ਗੋਂਦਾ ਸਾਹਿਬ ਭੇਜਣ ਵਾਸਤੇ ਕਿਤੇ ਜਾਇਜ਼ਤ ਮੰਗੀ ਉਹਨਾਂ ਨੇ ਦਿੱਤੀ ਨਹੀਂ ਉਹ ਜੇ ਵੀ ਉੱਥੇ ਨੇ ਇਸ ਕਰਕੇ ਅਸੀਂ ਜਿਹੜੇ ਕੰਟੇਨਰਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਬਾਹਰਲੇ ਦੇਸ਼ਾਂ 'ਚ ਭੇਜ ਰਹੇ ਹਨ ਉਹ ਵੀ ਲੈ ਕੇ ਦੇ ਕੇ ਆਏ ਆ ਤੇ ਇੱਕ ਜਿਹੜਾ ਪਿੰਡਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦੋ ਅੰਗ ਜਾਂ ਚਾਰ ਅੰਗ ਮਹਾਰਾਜ ਦੇ ਬਿਰਧ ਹੋ ਜਾਂਦੇ ਹਨ ਪ੍ਰਚਾਰਕ ਪੜਤਾਲ ਕਰਨ ਜਾਂਦੇ ਹਨ ਉਹ ਬਿਰਤ ਲਿਖ ਦਿੰਦੇ ਹਨ ਉਸ ਸ੍ਰੀ ਗੋਦਵਾਲਾ ਸਾਹਿਬ ਭੇਜ ਕੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਨਸਕਾਰ ਕਰ ਦਿੰਦੇ ਹਨ ਉਹ ਵੀ ਬੜਾ ਦੁਖਦਾਈ ਹੈ ਇਹ ਜਿਹੜੀਆਂ ਅਸੀਂ ਅੱਜ ਸਤਿਗੁਰਾਂ ਦੇ ਸਤਕਾਰ ਵਾਸਤੇ ਉਹਨਾਂ ਨੂੰ ਲੈ ਕੇ ਦੇ ਗਏ ਆ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਆਹ ਵੇਲੇ ਪ੍ਰਕਾਸ਼ ਹੋ ਰਹੇ ਹਨ ਉਹਨਾਂ ਦੇ ਵਿੱਚ ਪਵਨ ਪੀਤਰ ਜਿਹੜਾ ਸ਼ਬਦ ਹਨ ਤੇ ਇਹਨਾਂ ਦੇ ਛਾਪੇ ਦੇ ਵਿੱਚ ਬਹੁਤ ਮਿਸਟੇਕਾਂ ਹਨ ਕੇ ਭਾਵ ਕੇ ਘਟੋ ਘਾਟ 4700 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਛਾਪੇ ਨਾਲ ਛਾਪ ਰਹੇ ਨੇ ਮਹਾਰਾਜ ਦੇ ਪਾਵਨ ਪੇ ਤੁਰਬਾਣੀ ਉਹਦੇ ਚ ਮਿਸਟੇਕਾਂ ਹਨ ਇਹ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਧਾਨ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਉਹਨਾਂ ਨੂੰ ਪੂਰ ਤੌਰ ਤੇ ਆਰਾਮਸਰ ਦੀ ਜਿਹੜੀ ਪ੍ਰੈਸ ਹੈ ਉੱਤੇ ਪਾਬੰਦੀ ਲਾਈ ਜਾਵੇ ਜਿਹੜੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਪਿੰਡਾਂ ਵਿੱਚ ਪ੍ਰਕਾਸ਼ ਹੋ ਚੁੱਕੇ ਹਨ ਉਹਨਾਂ ਨੂੰ ਅੱਜ ਸਤਿਕਾਰ ਵਾਸਤੇ ਵੱਧ ਤੋਂ ਵੱਧ ਸਤਿਕਾਰ ਕਰਾਇਆ ਜਾਵੇ ਪਿੰਡਾਂ ਦੇ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਦੇ ਗਰੰਥੀ ਜਿਹੜੇ ਹਨ ਕਈ ਤਾਂ ਬਿਲਕੁਲ ਕੋਈ ਨਿਤਨੇਮ ਨਹੀਂ ਪਿੰਡਾਂ ਦੇ ਵਿੱਚ ਹੋ ਰਿਹਾ ਭਾਵੇਂ ਜਦੋਂ ਸਾਨੂੰ ਸ਼ਿਕਾਇਤ ਆ ਰਹੀਆਂ ਨੇ ਕਈ ਇਦਾਂ ਹੋ ਰਿਹਾ ਕਿ ਕਈਆਂ ਨੇ ਗੁਰੂ ਘਰ ਬਣਾਏ ਹਨ ਤੇ ਉੱਥੇ ਜਿਹੜੀ ਲੜਕੀ ਲੜਕਾ ਘਰੋਂ ਭੱਜ ਕੇ ਦਿਲ ਜਾਂਦਾ ਜਾਂਦੇ ਹਨ ਉਹਨਾਂ ਦੀ ਕੋਟ ਮੈਰਿਜ ਕੀਤੀ ਜਾਂਦੀ ਹੈ ਤੇ ਜਿਹੜੇ ਪ੍ਰਾਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਥੋਂ ਇਹ ਆਪਣੇ ਜਿਹੜਾ ਮਹਾਰਾਜੇ ਪਾਸ਼ਾ ਦਾ ਤੋਸਾ ਸਾਹਿਬ ਤੋਸੇ ਦੇ ਵਿੱਚ ਮਾਰਾ ਤੋਸੇ ਖਾਣੇ ਦੇ ਸੁਭਾਇਮਾਨ ਕੀਤੇ ਸਨ ਉਹ ਸ਼੍ਰੋਮਣੀ ਕਮੇਟੀ ਨੇ ਕਿੱਥੇ ਭੇਜੇ ਹਨ ਉਹ ਵੀ ਜਿਹੜੀਆਂ ਚੀਜ਼ਾਂ ਹਨ ਉਹ ਵੀ ਉਹ ਵੀ ਜਿਹੜੇ ਧਾਨ ਗੁਰੂ ਗ੍ਰੰਥ ਸਾਹਿਬ ਪ੍ਰਾਤਨ ਹਨ ਉਹ ਵੀ ਸਾਰੀਆਂ ਚੀਜ਼ਾਂ ਜਿਹੜੀਆਂ ਬਾਹਰ ਲੈਂਦੀਆਂ ਜਾਣ ਅਸੀਂ ਅੱਜ ਇਹ ਸ੍ਰੀ ਅਕਾਲ ਤਖਤ ਸਾਹਿਬ ਜੋ ਭਾਈ ਜਗਰੂਪ ਸਿੰਘ ਹਨ ਉਹਨਾਂ ਨੂੰ ਅਸੀਂ ਅੱਜ ਜੋ ਮਰਜ਼ਾਦਾ ਮਰਜ਼ਾਦਾ ਦਿੱਤਾ ਗਿਆ ਹੈ ਕਿ ਜਲਦੀ ਹੀ ਇਹ ਜਿਹੜੀਆਂ ਕਾਰਵਾਈਆਂ ਕੀਤੀਆਂ ਜਾਣ ਸੀ ਪਹਿਲਿਆਂ ਨੂੰ ਪਹਿਲਾਂ ਵੀ ਪੁੱਛਿਆ ਆ ਕਿ ਜਿਹੜੇ ਪਹਿਲੇ ਤੁਹਾਨੂੰ ਮੰਗ ਪੱਤਰ ਅਸੀਂ ਦੇ ਕੇ ਗਏ ਆ ਜੀਵਨ ਸਿੰਘ ਚੱਤਰ ਸਿੰਘ ਵਾਲਾ ਉਹਦੇ ਬਾਰੇ ਕੀ ਕੀਤਾ ਆਂਦੇ ਉਹਦੀ ਪੜਤਾਲ ਹੋ ਰਹੀ ਆ ਉਹ ਜਲਦੀ ਹੀ ਕੋਈ ਨਾ ਕੋਈ ਫੈਸਲਾ ਲਿਆ ਜਾਵੇਗਾ ਅਸੀਂ ਜੇਕਰ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਤਸ਼ਾਹ ਜਿੱਥੇ ਪ੍ਰਕਾਸ਼ਮਾਨ ਹੋ ਰਹੇ ਹਨ ਆਨ ਰਾਮਸਰ ਇਥੇ ਸਿੰਘ ਸਾਹਿਬ ਦੇ ਕੋਲੋਂ ਮੰਗ ਕਰਦੇ ਆਂ ਪੈਲ ਤੇ ਆਧਾਰ ਤੇ ਪਵੰਦੀ ਲੱਗ ਜਾਣੀ ਚਾਹੀਦੀ ਹੈ ਦੂਸਰਾ ਸ੍ਰੀ ਗੋਂਦਵਾਲ ਸਾਹਿਬ ਜਿਹੜੇ ਦੋ ਜਾਂ ਚਾਰ ਅੰਗ ਵਿਰਧ ਹੁੰਦੇ ਆਂ ਉਥੇ ਜਿਹੜੇ ਅਗਣ ਭੇੜ ਕੀਤੇ ਜਾ ਰਹੇ ਹਨ ਉਥੇ ਵੀ ਪਾਬੰਦੀ ਲਾ ਦੇਣੀ ਚਾਹੀਦੀ ਹੈ ਕਿਉਂਕਿ ਜੇ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਬਿਰਧ ਹਨ ਉਹਨਾਂ ਨੂੰ ਬਦਲ ਦੇਣਾ ਚਾਹੀਦਾ ਸੀ ਪਰ ਇਹ ਅਜੇ ਤੱਕ ਧਿਆਨ ਹੀ ਸ਼੍ਰੋਮਣੀ ਕਮੇਟੀ ਦੇ ਰਹੀ ਤੇ ਜਿਹੜੇ 190 ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੱਜ ਕੋਈ ਜਿਹੜਾ ਮਿਸਟੇਕਾਂ ਨਹੀਂ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਪੀਤਰ ਸ਼ਬਦਾ ਦੀ ਜਿਹੜੀ ਸ਼ਾਈ ਦੇ ਨਾਲ ਜਾਂ ਅੰਗ ਹਲਕਾ ਲੱਗਣ ਕਾਰਨ ਮਹਾਰਾਜੇ ਪਾਸ਼ਾ ਦੀਆਂ ਬੇਦਬੀਆਂ ਹੋਈਆਂ ਹਨ ਉਹਨਾਂ ਦੇ ਉੱਪਰ ਭਾਵੇਂ ਠੇਕੇਦਾਰ ਹੈ ਤੇ ਭਾਵੇਂ ਉੱਥੋਂ ਦਾ ਕੋਈ ਮੈਨੇਜਰ ਹੈ ਜਾਂ ਸੁਬੇਦਾਰ ਹੈ ਜਾਂ ਕੋਈ ਵੀ ਹੈ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ ਕਿ ਇਹ ਜਿਹੜੀ ਮਿਸਟੇਕ ਹੋਈ ਹੈ ਕਿਉਂ ਹੋਈ ਹੈ ਇਹਦਾ ਜਰੂਰ ਪੰਜ ਮੈਂਬਰੀ ਜਾਂ ਕੋਈ ਇਸ ਤੋਂ ਬਣਾ ਕੇ ਜੇਦੀ ਪੜਤਾਲ ਕਰਨੀ ਚਾਹੀਦੀ ਹੈ ਇਹ ਅਸੀਂ ਅੱਜ ਸ੍ਰੀ ਅਕਾਤ ਜਥੇਦਾਰ ਨੂੰ ਦਿੱਤੇ ਹੋਏ ਨੇ ਹੁਣ ਕਿੰਨੀ ਜਲਦੀ ਕਾਰਵਾਈ ਕਰਦੇ ਜੀ ਤੁਸੀਂ ਇੱਕ ਗੱਲ ਕਹੀ 4700 ਤੁਸੀਂ ਉਹ ਗੱਲ ਕਲੀਅਰ ਨਹੀਂ ਕਰ ਪਏ 4700 ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੇ ਵਿੱਚ ਗਲਤੀਆਂ ਨੇ ਜਾਂ 4700 ਗਲਤੀਆਂ ਨੇ ਇਹ 4700 ਜਿਹੜੀ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਂ ਦੇ ਵਿੱਚ ਸਿਹਾਰੀ ਬਿਹਾੜੀ ਔਕੜ ਬਲੈਂਕੜੇ ਜਿਹੜੇ ਆ ਉਹ ਜਿਹੜਾ ਇਹਨਾਂ ਦਾ ਪ੍ਰਸਦਾ ਛਾਪਾ ਉਹਦੇ ਵਿੱਚ ਗਲਤੀਆਂ ਵਾਂ 4700 4700 ਇਹ ਵਰ ਬਾਬਰਨਾਮ ਸਿੰਘ ਤੋਂ ਮੈਨੇ ਸਾਨੂੰ ਇਹ ਗੱਲ ਦੱਸੀ ਸੀ ਕਿ ਸਾਡੇ ਬੁੱਟਰ ਨੇ ਜਿਹੜਾ ਹੁਣੇ ਹੱਦ ਗ੍ਰੰਤੀ ਬਣਾਇਆ ਜਾ ਰਿਹਾ ਵਾ ਉਹਨੇ ਇਹ ਖੜਾ ਤਿਆਰ ਕੀਤਾ ਵਾ ਉਹਨਾਂ ਇੱਕੋ ਹੈਡ ਗ੍ਰਾਂਤੀ ਭਾਈ ਅਮਰ ਸਿੰਘ ਜੀ ਬੁੱਟਰ ਬਣ ਰਹੇ ਨੇ ਕਹਿੰਦੇ ਆ ਕਿ ਉਹ ਹੁਣ ਕੀ ਧਿਆਨ ਦਿੰਦੇ ਨੇ ਇੱਧਰ ਮਾਰੇ ਦੀ ਬਾਣੀ ਦੇ ਸਤਿਕਾਰ ਵਾਸਤੇ ਉਹਨਾਂ ਨੇ ਗਾੜੀ ਖੜਾਣਾ ਤਿਆਰ ਕੀਤਾ ਜਿਹੜੇ ਕਰਕੇ ਸਾਨੂੰ ਪਤਾ ਲੱਗਾ ਸੀ ਬੜੀ ਗਲਤ ਗੱਲ ਹੋ ਗਈ ਕਿ 4700 ਦੇ ਕਰੀਬ ਪਾਰ ਢੇਰ ਹੈਗੇ ਨੇ ਇਹ ਤਾਂ ਫਿਰ ਸਿੱਧੇ ਤੌਰ ਤੇ ਆਸਥਾ ਦੇ ਨਾਲ ਖਿਲਵਾੜ ਹੋ ਗਿਆ ਇਹ ਇੱਕ ਨਹੀਂ ਬੜੇ ਚਿਰ ਦਾ ਇਹ ਘਰ ਆਏ ਨੇ ਸ਼੍ਰੋਮਣੀ ਕਮੇਟੀ ਵਾਲੇ ਜ਼ਾਬਦਾ ਕਿਸੇ ਨਾ ਕਿਸੇ ਨਾਲ ਰੜੇ ਹੋਏ ਨੇ ਜਿਹੜੇ ਪਰਾਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ ਉਹ ਆਏ ਦਿਨ ਕੋਈ ਵੀ ਅਸੀਂ ਪੁੱਛਦੇ ਹਾਂ ਕਿ ਕੋਈ ਰਿਕਾਰਡ ਰੱਖਿਆ ਗੁੰਦਵਾਲ ਸਾਹਿਬ ਦੇ ਕੋਈ ਵੀਡੀਓਗ੍ਰਾਫੀ ਕੀਤੀ ਹੈ ਪ੍ਰਚਾਰਕ ਦੇ ਕਹਿੰਦੇ ਮਹਾਰਾਜ ਚੇ ਪਾਸ਼ਾ ਜੀ ਨੂੰ ਗੁੰਦਵਾਲ ਸਾਹਿਬ ਅਗਨ ਭੇਟ ਨਾ ਕਰਨ ਅਬਲ ਜਿਹੜੇ ਕਰਵਾਏ ਗਏ ਨੇ ਉਹਨਾਂ ਦਾ ਰਿਕਾਰਡ ਸ੍ਰੀ ਕਾਜ਼ਾ ਜੱਜਤ ਜਰੂਰ ਮੰਗਾਵੇ ਕਿ ਜਿਹੜੇ ਪਹਿਲੇ ਗੁਰੂ ਗ੍ਰੰਥ ਸਾਹਿਬ ਕਿੰਨੇ ਕਰ ਚੁੱਕੇ ਨੇ ਤੁਸੀਂ ਅਗਣਪੇਟ ਉਹਦਾ ਸਾਰਾ ਰਿਕਾਰਡ ਜਿਹੜਾ ਵਾ ਉਹ ਜਰੂਰ ਮੰਗੇ ਤੇ ਜਿਹੜੇ ਗਾਹ ਕਰ ਰਹੇ ਨੇ ਉਹਨਾਂ ਦੇ ਬਿਲਕੁਲ ਰੋਕ ਲਈ ਜਾਵੇ ਨਾ ਕੀਤੇ ਜਾਣ ਕਿਉਂਕਿ ਫੁਲ ਵੀਡੀਓਗ੍ਰਾਫੀ ਵੀ ਹੋਣੀ ਚਾਹੀਦੀ ਆ ਗੁਰੂ ਗ੍ਰੰਥ ਸਾਹਿਬ ਚੇ ਪਾਸ਼ਾ ਦੇ ਕੰਮ ਕਿੰਨੇ ਪਾਵਨ ਪ੍ਰਤਿਸ਼ਟ ਸ਼ਬਦ ਜਿਹੜੇ ਉਹ ਬਿਰਧ ਹਨ ਆ ਤੁਸੀਂ ਰਾਮ ਸਰ ਦੀ ਗੱਲ ਕਹਤੀ ਹੈ ਕਿ ਉੱਥੇ ਮੋਨੇ ਕੋ ਨਿਕਮ ਕਰ ਰਹੇ ਨੇ ਜਾਂ ਉੱਥੇ ਤਬੰਦ ਜਿਹੜਾ ਨਹੀਂ ਸਹੀ ਹੋ ਰਿਹਾ ਤਾਂ ਬੀਤੇ ਦਿਨ ਐਡਵੋਕੇਟ ਹ ਵੇਖੋ ਕਿ ਕਿਥੇ ਕੀਤੀ ਭਾਈ ਅਰਜਨ ਦਸਤਾ ਮਹੀਨੇ ਤਾਂ ਵਿਭਾਗੀ ਕਾਰਵਾਈ ਜਿਹੜੇ ਕਿਸਤਰਾਂ ਨੂੰ ਚੇਂਜ ਕਿਸੇ ਗਏ 77 ਚੇਂਜ ਕੀਤੇ ਗਏ 3 ਮਹੀਨਾ ਦੇ ਕਿਥੇ ਕਾਦੇ ਹਾਤੇ ਕੀਤੇ ਗਏ ਆਮਬ ਸਾਹਿਬ ਆਓ ਆਮਬ ਸਾਹਿਬ ਜਿਹੜੀ ਜੇਕਰ ਇਹਨਾਂ ਦੇ ਸਕੱਤਰ ਜ਼ਮੀਨਾਂ ਵੇਚ ਸਕਦੇ ਨੇ ਹਾਂਜੀ ਇਹਨਾਂ ਨੇ ਆਪਣੀਆਂ ਜ਼ਮੀਰਾਂ ਵੇਚਤੀਆਂ ਤੇ ਇਹਨਾਂ ਨੇ ਗੁਰੂ ਘਰ ਦੀਆਂ ਜ਼ਮੀਨਾਂ ਵੇਚ ਦਿੱਤੀਆਂ ਨੇ ਅਸੀਂ ਬੜੇ ਚਿਰਦਾ ਰੋਲਾ ਪਾਉਂਦੇ ਆ ਰਹੇ ਹਾਂ ਇਹਨਾਂ ਸੰਨ ਇਹ ਕੋਈ ਅੱਜ ਤੋਂ 10 ਸਾਲ ਪਹਿਲਾਂ ਨਹੀਂ ਵੇਚੀਆਂ ਜਮੀਨਾ ਇਹ ਧਾਮੀ ਦੇ ਪ੍ਰਧਾਨ ਹੁੰਦਿਆਂ ਵਿੱਚ ਜਾਵਾ ਇਹ ਜਰੂਰ ਅੱਜ ਭਾਵੇਂ ਤਰ ਧਾਮੀ ਸੱਚਾ ਹੁੰਦਾ ਮਾਰਾ ਜਰੂਰ ਉਹਨਾਂ ਨੂੰ ਭਾਵੇਂ ਫੰਡ ਵੀ ਦੇਵੇਗਾ ਫੰਡ ਨਹੀਂ ਉਹਨਾਂ ਨੂੰ ਜੇਲਾਂ ਦੀ ਸਲਾਖਾਂ ਦੇ ਅੰਦਰ ਸੁਟਣਾ ਚਾਹੀਦਾ ਇਹ ਪਰਚਾ ਜਿਹੜਾ ਮੈਂ ਤੇ ਇੱਕ ਬੇਨਤੀ ਕਰੂੰ ਤੁਹਾਡੇ মিডিਆ ਰਾਈ ਇਹ ਇਹਨਾਂ ਦੇ ਮੁਲਾਜ਼ਮਾਂ ਵੱਲੋਂ ਨਹੀਂ ਹੋਣਾ ਚਾਹੀਦਾ ਧਾਮੀਓ ਵੱਲੋਂ ਨਹੀਂ ਹੋਣਾ ਚਾਹੀਦਾ ਇਹ ਜਿਹੜੇ ਬਾਹਰ ਗੁਰਨਾਨਕ ਨਾਲ ਸੇਖ ਨੇ ਜਿਹਦੇ ਜਸੇਧਾਰ ਰঞ্জੀਤ ਸਿੰਘ ਜੀ ਜਿਨ੍ਹਾਂ ਨੇ ਇਹ ਚੀਜ਼ਾਂ ਜਿਹੜੀਆਂ ਰਿਪੋਰਟਾਂ ਬਾਹਰ ਲਿਆ ਕੇ ਲੋਕਾਂ ਤੱਕ ਰੱਖੀਆਂ ਨੇ ਕਿ ਉਹਨਾਂ ਗੁਰਸਿੱਖਾਂ ਵੱਲੋਂ ਪਰਚਾ ਦਰਜ ਹੋਣਾ ਚਾਹੀਦਾ ਤੇ ਹੋਣਾ ਵੀ ਇਦਾਂ ਦਾ ਚਾਹੀਦਾ ਕਿ ਸਾਰਾ ਇਹਨਾਂ ਕੋਲ ਡਾਟਾ ਜਿਹੜੇ ਇਸ ਕਤਰਾ ਦਾ ਪੁਰ ਪ੍ਰਸ਼ਾਸਨ ਨੂੰ ਕਹਿ ਕੇ ਰਿਮਾਂਡ ਲੈ ਕੇ ਹੋਰ ਵੀ ਪੁੱਛਗਿਛ ਕਰਨੀ ਚਾਹੀਦੀ ਇਕੱਲੀ ਹੰਬ ਸਾਹਿਬ ਦੀ ਨਹੀਂ ਹੋਰ ਵੀ ਇਹਨਾਂ ਨੇ ਗੁਰੂ ਘਰਾਂ ਦੀਆਂ ਜ਼ਮੀਨਾਂ ਵੇਚੀਆਂ ਹੋਈਆਂ ਨੇ ਜਿਹੜੀਆਂ ਕਈ ਤਾਂ ਪ੍ਰਗਟ ਹੋਈ ਜਾ ਰਹੀਆਂ ਚੀਜ਼ਾਂ ਤੇ ਕਈ ਨਹੀਂ ਹੋ ਰਹੀਆਂ ਅਸੀਂ ਚਾਹੁੰਦੇ ਹਾਂ ਕਿ ਸਾਰਾ ਡਾਟਾ ਜਿਹੜਾ ਲਿਆ ਕੇ ਸਿੱਖ ਸੰਗਤਾਂ ਦੇ ਸਾਹਮਣੇ ਰੱਖਣਾ ਚਾਹੀਦਾ